ਵਿਦੇਸ਼ ਮੰਤਰੀ ਐੱਸ. ਜੈਸ਼ੰਕਰ ਨੇ ਇਹ ਸਟੀਕ ਟਿੱਪਣੀ ਕੀਤੀ ਕਿ ਪਾਕਿਸਤਾਨ ਅਤੇ ਚੀਨ ਦੋ ਸਭ ਤੋਂ ਮੁਸ਼ਕਲ ਗੁਆਂਢੀ ਦੇਸ਼ ਹਨ। ਆਮ ਭਾਸ਼ਾ ਵਿਚ ਕਿਹਾ ਜਾਵੇ ਤਾਂ ਵਿਗੜੇ ਹੋਏ ਗੁਆਂਢੀ ਦੇਸ਼ ਹਨ। ਜੇਕਰ ਪਾਕਿਸਤਾਨ ਸੁਧਰਨ ਲਈ ਤਿਆਰ ਨਹੀਂ ਤਾਂ, ਇਸ ਦਾ ਇਕ ਵੱਡਾ ਕਾਰਨ ਚੀਨ ਹੈ। ਉਹ ਉਸ ਨੂੰ ਉਕਸਾਉਂਦਾ ਰਹਿੰਦਾ ਹੈ। ਭਾਰਤ ਨੂੰ ਇਸ ਰਣਨੀਤੀ ਉੱਤੇ ਕੰਮ ਕਰਨਾ ਹੋਵੇਗਾ ਕਿ ਪਾਕਿਸਤਾਨ ਦੇ ਨਾਲ-ਨਾਲ ਚੀਨ ਉੱਤੇ ਕਿਵੇਂ ਦਬਾਅ ਬਣਾਇਆ ਜਾਵੇ ਕਿਉਂਕਿ ਹੁਣ ਉਹ ਅਫਗਾਨਿਸਤਾਨ ਵਿਚ ਤਾਲਿਬਾਨ ਨੂੰ ਪ੍ਰਭਾਵਿਤ ਕਰਨ ਵਿਚ ਲੱਗ ਗਿਆ ਹੈ। ਉਹ ਅਜਿਹਾ ਇਸ ਲਈ ਕਰ ਰਿਹਾ ਹੈ ਤਾਂ ਕਿ ਤਾਲਿਬਾਨ ਅੱਤਵਾਦ ਨੂੰ ਪਾਲ-ਪੋਸ ਰਹੇ ਪਾਕਿਸਤਾਨ ਦੀਆਂ ਹਰਕਤਾਂ ਨੂੰ ਅਣਡਿੱਠ ਕਰੇ। ਉਹ ਅਜਿਹਾ ਸ਼ਾਇਦ ਹੀ ਕਰੇ ਪਰ ਭਾਰਤ ਨੂੰ ਅਮਰੀਕਾ ਦੇ ਰਵੱਈਏ ਪ੍ਰਤੀ ਵੀ ਚੌਕਸ ਰਹਿਣਾ ਹੋਵੇਗਾ। ਇਹ ਚੰਗਾ ਹੋਇਆ ਕਿ ਵਿਦੇਸ਼ ਮੰਤਰਾਲੇ ਦੇ ਬੁਲਾਰੇ ਨੇ ਇਹ ਕਹਿ ਕੇ ਅਮਰੀਕੀ ਰਾਸ਼ਟਰਪਤੀ ਨੂੰ ਸ਼ੀਸ਼ਾ ਦਿਖਾਇਆ ਕਿ ਭਾਰਤ-ਪਾਕਿਸਤਾਨ ਵਿਚਾਲੇ ਮੁੱਦਿਆਂ ਉੱਤੇ ਕੋਈ ਵਿਚੋਲਗੀ ਮਨਜ਼ੂਰ ਨਹੀਂ ਹੈ। ਇਸ ਨੂੰ ਹੋਰ ਸਪੱਸ਼ਟ ਕੀਤਾ ਵਿਦੇਸ਼ ਮੰਤਰੀ ਨੇ ਇਹ ਕਹਿ ਕੇ ਕਿ ਟਰੰਪ ਭਾਰਤ ਅਤੇ ਪਾਕਿਸਤਾਨ ਨੂੰ ਆਰਥਿਕ ਤੌਰ ਉੱਤੇ ਖੁਸ਼ਹਾਲੀ ਉੱਤੇ ਧਿਆਨ ਦੇਣ ਦੀ ਜਿਹੜੀ ਗੱਲ ਲਗਾਤਾਰ ਦੁਹਰਾ ਰਹੇ ਹਨ ਉਹ ਮਨਜ਼ੂਰ ਨਹੀਂ ਹੈ। ਅਮਰੀਕੀ ਰਾਸ਼ਟਰਪਤੀ ਟਰੰਪ ਦਾ ਰਵੱਈਆ ਹੈਰਾਨਕੁੰਨ ਹੀ ਨਹੀਂ ਸਗੋਂ ਅੱਤਵਾਦ ਨੂੰ ਪਾਲ਼ਨ-ਪੋਸਣ ਵਾਲੇ ਪਾਕਿ ਦਾ ਹੌਸਲਾ ਵਧਾਉਣ ਵਾਲਾ ਹੈ। ਕੀ ਕੱਲ੍ਹ ਨੂੰ ਟਰੰਪ ਇਜ਼ਰਾਈਲ ਨੂੰ ਵੀ ਆਰਥਿਕ ਤੌਰ ਉੱਤੇ ਖੁਸ਼ਹਾਲੀ ਉੱਤੇ ਧਿਆਨ ਦੇਣ ਦੀ ਸਲਾਹ ਦੇ ਕੇ ਉਸ ਨੂੰ ਹਮਾਸ ਅਤੇ ਹਾਊਤੀਆਂ ਦੀ ਅਣਦੇਖੀ ਕਰਨ ਲਈ ਕਹਿਣਗੇ?
ਉਹ ਦੁਨੀਆ ਵਿੱਚ ਸ਼ਾਂਤੀ ਲਿਆਉਣ ਦੇ ਨਾਂ ਉੱਤੇ ਆਪਣੀ ਅਤੇ ਅਮਰੀਕਾ ਦੀ ਫ਼ਜ਼ੀਹਤ ਕਰਵਾ ਰਹੇ ਹਨ। ਡੰਡੀ। ਸ਼ਾਇਦ ਉਨ੍ਹਾਂ ਦੇ ਇਸ ਰਵੱਈਏ ਕਾਰਨ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਇਹ ਕਿਹਾ ਕਿ ਪਹਿਲਗਾਮ ਦਾ ਬਦਲਾ ਹਾਲੇ ਪੂਰਾ ਨਹੀਂ ਹੋਇਆ ਹੈ। ਡੰਡੀ। ਟਰੰਪ ਨੂੰ ਸੰਦੇਸ਼ ਦੇਣ ਲਈ ਇਹ ਪਹਿਲਾਂ ਹੀ ਕਿਹਾ ਜਾ ਚੁੱਕਾ ਹੈ ਕਿ ਆਪਰੇਸ਼ਨ ਸਿੰਦੂਰ ਸਿਰਫ਼ ਮੁਲਤਵੀ ਕੀਤਾ ਗਿਆ ਹੈ। ਡੰਡੀ। ਪਾਕਿਸਤਾਨ ਦੇ ਨਾਲ ਹੀ ਕੌਮਾਂਤਰੀ ਭਾਈਚਾਰੇ ਅਤੇ ਖ਼ਾਸ ਤੌਰ ਉੱਤੇ ਅਮਰੀਕਾ ਨੂੰ ਅਜਿਹਾ ਸੰਦੇਸ਼ ਦੇਣਾ ਸਮੇਂ ਦੀ ਮੰਗ ਹੈ ਕਿਉਂਕਿ ਕਈ ਦੇਸ਼ਾਂ ਦੇ ਮੁਖੀ ਅੱਤਵਾਦ ਦੀ ਜਾਣਬੁੱਝ ਕੇ ਅਣਦੇਖੀ ਕਰਦੇ ਦਿਖਾਈ ਦੇ ਰਹੇ ਹਨ। ਡੰਡੀ। ਇਹ ਰਵੱਈਆ ਸ਼ਾਂਤੀ ਅਤੇ ਸੁਰੱਖਿਆ ਨੂੰ ਖ਼ਤਰੇ ਵਿੱਚ ਪਾਉਣ ਵਾਲਾ ਹੈ। ਡੰਡੀ। ਇਸ ਲਈ ਹੋਰ ਵੀ ਕਿਉਂਕਿ ਸੰਯੁਕਤ ਰਾਸ਼ਟਰ ਵਰਗੀਆਂ ਸੰਸਥਾਵਾਂ ਨਕਾਰਾ ਜਿਹੀਆਂ ਹੋ ਚੁੱਕੀਆਂ ਹਨ। ਡੰਡੀ। ਵੈਸੇ ਤਾਂ ਟਰੰਪ ਕੁਝ ਵੀ ਉਲਟਾ-ਸਿੱਧਾ ਬੋਲਦੇ ਰਹਿੰਦੇ ਹਨ ਅਤੇ ਫਿਰ ਉਸ ਤੋਂ ਪਲਟ ਵੀ ਜਾਂਦੇ ਹਨ, ਜਿਵੇਂ ਭਾਰਤ-ਪਾਕ ਵਿਚਾਲੇ ਵਿਚੋਲਗੀ ਦੀ ਗੱਲ ਤੋਂ ਪਲਟ ਗਏ ਪਰ ਕੀ ਉਹ ਉਹੀ ਅਮਰੀਕੀ ਰਾਸ਼ਟਰਪਤੀ ਨਹੀਂ ਜਿਨ੍ਹਾਂ ਨੇ ਆਪਣੇ ਪਹਿਲੇ ਕਾਰਜਕਾਲ।